ਹਾਂਜੀ,
ਪੰਜਾਬ ਨੰਬਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਕਾਰ ਦੀ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ।
ਹਾਂ,
ਇਹਦੀ ਜਿਹੜੀ ਡਿਮਾਂਡ ਹੈ ਵੀਰੇ ਚਾਰ ਲੱਖ ਨੱਬੇ ਹਜ਼ਾਰ ਰੁਪਈਆ।
ਅਗਰ ਸਾਡੇ ਲਵੋ ਬਾਈ ਹੋਰਾਂ ਲਵੋ ਉਰੋਂ ਕੋਈ ਗੱਡੀ ਤੁਹਾਨੂੰ ਐਕਸੀਡੈਂਟਲ ਨਿਕਲਦੀ ਹੈ ਮੇਜਰ, ਤਾਂ ਬਾਈ ਸਾਰੇ ਪੈਸੇ ਵਾਪਸ ਆ ਤੁਹਾਡੇ, ਬੇਚਿੰਤ ਹੋ ਕੇ ਆ ਜਾਓ।
ਹਾਂਜੀ
ਲੈ ਬਈ ਮਿੱਤਰੋ, ਦੂਜਾ ਪਾਰਟ ਲੈ ਕੇ ਆ ਗਿਆ ਤੁਹਾਡੇ ਵਾਸਤੇ। ਇਹ ਵੀ ਪਾਰਟ ਦੇ ਵਿੱਚ ਤੁਹਾਨੂੰ ਉਹ ਕਾਰਾਂ ਦਵਾਂਗੇ ਜਿਨ੍ਹਾਂ ਤੁਹਾਨੂੰ ਟਰਾਈ ਲੈਣ ਦੀ ਵੀ ਲੋੜ ਨਹੀਂ ਪੈਣੀ। ਵਧੀਆ ਕਾਰਾਂ ਮਿਲਣਗੀਆਂ ਤੁਹਾਨੂੰ, ਪ੍ਰੀਮੀਅਮ ਗੱਡੀਆਂ ਵੀ ਦਵਾਂਗੇ, ਹੈਚਬੈਕ ਵੀ ਦਵਾਂਗੇ, ਸਡਾਨ ਵੀ ਦਵਾਂਗੇ, ਐਸਯੂਵੀ ਵੀ ਦਵਾਂਗੇ। ਸਾਰੀਆਂ ਕਾਰਾਂ ਤੁਹਾਨੂੰ ਇੱਕ ਵਲੌਗ ਦੇ ਵਿੱਚ ਮਿਲਣਗੀਆਂ। ਗੱਲ ਕਰਾਂ ਵੀ ਮਿਕਸ ਸੈਗਮੈਂਟ ਰਹਿਣਗੇ ਸਾਰੇ। ਕ੍ਰਿਸਟਲ ਕਾਰਸ ਤੇ ਆਏ ਆਪਾਂ ਦੂਜਾ ਪਾਰਟ ਲੈ ਕੇ ਬਾਈ। ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ, ਜਿਹਦੇ ਵਿੱਚ ਆਪਾਂ ਪਹਿਲੀ ਕਾਰ ਵਰਨਾ ਤੁਹਾਨੂੰ ਦਿਖਾਵਾਂਗੇ ਤੇ ਗੱਲ ਕਰਾਂ ਲੋਨ ਦੀ ਫੈਸਿਲਿਟੀ ਤੁਹਾਨੂੰ ਮਿਲ ਜਾਣੀ ਹੈ ਬਾਈ। ਪੇਪਰ ਵਰਕ ਦੀ ਗੱਲ ਕਰੀਏ ਬਾਈ, ਪੇਪਰ ਵਰਕ ਪੂਰਾ ਵੀਰੇ?
ਬਿਲਕੁਲ ਜੀ, ਕੰਪਲੀਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਇਹ ਕਾਰ ਆਪਣੇ ਲਵੇ ਪਹਿਲੀ
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਡੀਜ਼ਲ ਦੇ ਵਿੱਚ, ਚੰਡੀਗੜ੍ਹ ਨੰਬਰ, ਸੈਕੰਡ ਓਨਰ ਹੈ ਜੀ।
ਹੂੰ ਹੂੰ
ਲਾਈਟ ਟਾਇਰ ਨਾਲ ਦੇ ਨੇ, ਬ੍ਰੈਂਡ ਨਿਊ ਨੇ, ਵਧੀਆ ਸੀਟ ਕਵਰ ਨੇ, ਟੱਚ ਪਲੇਅਰ ਲੱਗਿਆ ਹੋਇਆ ਵੀਰੇ।
ਹੂੰ
ਜਿਹੜੀ ਇਹਦੀ ਡਿਮਾਂਡ ਹੈ ਚਾਰ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਜੀ।
ਸਵਾ ਚਾਰ ਲੱਖ ਰੁਪਈਆਂ ਦੇ ਵਿੱਚ ਬਾਈ ਲੋਕਲ ਨੰਬਰ ਦੀ ਕਾਰ ਆ, ਇਹ ਕਾਰ ਲੈ ਜਾ ਸਕਦੇ ਹੋ ਤੁਸੀਂ, ਲੋਨ ਹੋ ਜਾਊਗਾ, ਬੇਚਿੰਤ ਹੋ ਕੇ ਆ ਜਾਓ ਬਾਈ।
ਹਾਂਜੀ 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 ਬਿਲਕੁਲ ਜੀ।
ਅਗਲੀ ਆ ਗਈ ਵਰਨਾ, ਕਲਰ ਸੇਮ ਹੈ ਤੇ ਇਹਦੀ ਗੱਲ ਕਰੀਏ ਇਹ ਹੈਗਾ ਮਾਡਲ ਉੱਚਾ। ਇਹ ਮਾਡਲ ਕਿਹੜਾ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪੈਟਰੋਲ ਦੇ ਵਿੱਚ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ, ਸਾਰੀ ਕਾਰ ਜੈਨੂਅਨ ਹੈ ਤੇ ਸੈਕੰਡ ਓਨਰ ਦੀ ਕਾਰ ਹੈ ਵੀਰੇ।
ਹਾਂਜੀ, ਹੂੰ
ਕਾਰ ਦੀ ਫੁੱਲ ਗਾਰੰਟੀ ਹੈ ਆਪਣੀ। ਇਹਦੀ ਡਿਮਾਂਡ ਹੈ ਜਿਹੜੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ।
ਓਕੇ, ਸੱਤ ਪੰਤਾਲੀ ਦੇ ਵਿੱਚ ਬਾਈ ਕਾਰ ਸੋਹਣੀ ਆ, ਸੱਤ ਪੰਤਾਲੀ ਤੁਹਾਨੂੰ ਕਾਰ ਮਿਲ ਜਾਣੀ ਆ।
ਹਾਂਜੀ
ਪੇਜ ਫੋਲੋ ਕਰਕੇ ਆਉਂਗੇ ਤਾਂ ਮਾਨਦਾਨ ਵੀ ਕਰ ਦਾਂਗੇ ਥੋੜਾ ਮਾੜਾ ਮੋਟਾ ਬਾਈ, ਹੈਨਾ।
ਬਿਲਕੁਲ ਬਿਲਕੁਲ।
ਤੇ ਆਹ ਵੀਰੇ?
ਆਡੀ ਜੀ, ਦੋ ਹਜ਼ਾਰ ਚੌਦਾਂ, ਰਜਿਸਟਰਡ ਪੰਦਰਾਂ ਜੀ, ਸੈਕੰਡ ਓਨਰ ਹੈ ਵੀਰੇ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ, ਸਾਰੀ ਕਾਰ ਜੈਨੂਅਨ ਹੈ, ਫੁੱਲ ਗਾਰੰਟੀ ਆਪਣੀ ਕਾਰ ਦੀ।
ਹਾਂਜੀ ਹਾਂਜੀ, ਹਾਂ,
ਇਹਦੀ ਡਿਮਾਂਡ ਹੈ ਨੌ ਲੱਖ ਸੱਠ ਹਜ਼ਾਰ ਰੁਪਈਆ।
ਨੌ ਲੱਖ ਸੱਠ ਹਜ਼ਾਰ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਆਹ?
ਇਹ ਹੈ ਜੀ A star V X I, ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਪਾਸਿੰਗ ਦੋ ਹਜ਼ਾਰ ਤੀਹ ਤੱਕ ਹੈ, ਪਹਿਲੇ ਨਾਂ ਦੀ ਕਾਰ, ਚੰਡੀਗੜ੍ਹ ਨੰਬਰ ਹੈ ਜੀ।
ਹੂੰ ਹੂੰ ਹੂੰ
ਇਹਦੀ ਡਿਮਾਂਡ ਹੈ ਡੇਢ ਲੱਖ ਰੁਪਈਆ।
ਡੇਢ ਲੱਖ ਰੁਪਏ ਤੁਹਾਨੂੰ ਕਾਰ ਮਿਲ ਜਾਣੀ ਹੈ ਬਾਈ।
ਜੀ ਜੀ
ਛੋਟੇ ਬਜਟ ਦੀਆਂ ਕਾਰਾਂ, ਵੱਡੇ ਬਜਟ ਦੀਆਂ ਕਾਰਾਂ ਸਾਰੀਆਂ ਖੜੀਆਂ ਅੱਜ ਆਪਣੇ ਲਵੇ। ਕੋਈ ਵੀ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਕਾਰ, ਇੱਕ ਵਾਰ ਫੋਨ ਕਰ ਲਓ, ਫੋਨ ਕਰਕੇ ਤੁਹਾਨੂੰ ਫੋਟੋਆਂ ਵਗੈਰਾ ਸਭ ਮਿਲ ਜਾਣਗੀਆਂ, ਕਿਉਂਕਿ ਬਾਈ ਉਰੇ ਥੋੜੀਆਂ ਕਾਰਾਂ ਭੀੜੀਆਂ ਖੜੀਆਂ ਹੁੰਦੀਆਂ ਨੇ, ਬਾਈ ਹੋਰਾਂ ਨੇ ਐਨ ਕੈਨ ਕੈਨ ਫੋਟੋਆਂ ਖਿੱਚੀਆਂ ਹੁੰਦੀਆਂ ਨੇ, ਫੋਨ ਕਰਕੇ ਫੋਟੋਆਂ ਮੰਗਾ ਲਓ।
ਬਿਲਕੁਲ।
ਆਹ ਵੀਰੇ?
ਦੋ ਹਜ਼ਾਰ ਸੋਲਾਂ ਮਾਡਲ ਹੈ, ਜ਼ੈਡ ਡੀ I plus ਹੈ ਵੀਰ ਜੀ, ਫਸਟ ਓਨਰ ਹੈ, ਉਨਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਟਾਇਰ ਟੂਰ ਬ੍ਰਾਂਡ ਨਿਊ ਨੇ ਕਾਰ ਦੇ।
ਹਾਂਜੀ,
ਜਿਹੜੀ ਦੀ ਡਿਮਾਂਡ ਛੱਡੋ ਜੀ, ਆਪਾਂ ਇਹਦਾ ਦੇਣ ਵਾਲਾ ਰੇਟ ਹੀ ਦੱਸਦੇ ਹਾਂ, ਚਾਰ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਦੇਣੀ ਆਪਾਂ।
ਸੋਲਾਂ ਮਾਡਲ, ਸੋਲਾਂ ਮਾਡਲ, ਚਾਰ ਪਚਾਨਵੇਂ, ਜ਼ੈਡ ਪਲੱਸ, ਪਲੱਸ ਲਾਇਆ ਨਾਲ ਮਿੱਤਰੋ।
ਹਾਂਜੀ
ਤੇ ਆਹ?
ਹਾਂ, ਬ੍ਰਾਂਡ ਨਿਊ ਕਾਰ। ਇਹ ਦੋ ਹਜ਼ਾਰ ਤੇਰਾਂ ਜੀ, ਮੈਨੂਅਲ ਚ ਹੈ ਤੇ ਰਜਿਸਟਰਡ ਚੌਦਾਂ ਹੈ।
ਹੂੰ
ਇਹ ਸੱਠ ਪੈਂਹਠ ਹਜ਼ਾਰ ਸਰਵਿਸ ਰਿਕਾਰਡ 'ਚ ਚੱਲੀ ਹੋਈ ਆ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਵੀਰੇ ਇਹਦੇ।
ਠੀਕ ਹੈ,
ਇਹ ਕਾਰ ਆਪਾਂ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਥੋੜਾ ਬਹੁਤਾ ਨੈਗੋਸ਼ੀਏਸ਼ਨ ਹੋ ਜਾਏਗਾ।
ਠੀਕ ਹੈ ਜੀ। ਲਓ ਬਈ, ਆਹ ਵੀ ਕਾਰ ਸੋਹਣੀ ਹੈ ਬਈ, ਹਨਾ।
ਜੀ ਜੀ।
ਤੇ ਆਹ ਆ ਗਈ ਹੋਂਡਾ ਸਿਟੀ, ਇਹ ਵੀਰੇ?
ਦੋ ਹਜ਼ਾਰ ਪੰਦਰਾਂ ਵੀਰੇ, ਉਨਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਡੀਜ਼ਲ ਦੇ ਵਿੱਚ ਹੈ ਜੀ।
ਹੂੰ ਹੂੰ ਹੂੰ
ਇਹ ਵੀ ਕਾਰ ਇੰਜਨ ਗੇਅਰ ਦੀ ਵਧੀਆ ਵੀਰੇ। ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਨੱਬੇ ਹਜ਼ਾਰ ਰੁਪਏ।
ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ ਬਾਈ।
ਜੀ ਜੀ
ਪੰਦਰਾਂ ਮਾਡਲ ਹੋਂਡਾ ਸਿਟੀ ਤਿੰਨ ਲੱਖ ਤੇ ਨੱਬੇ ਹਜ਼ਾਰ ਚ, ਨਵੇਂ ਟਾਇਰ, ਕੰਡੀਸ਼ਨ ਤੁਹਾਡੇ ਸਾਹਮਣੇ ਆ।
ਜੀ
ਆ ਜਾਓ ਬਈ ਯਾਰ, ਰੇਟ ਨਹੀਂ ਕਿਸੇ ਪਾਸੋਂ ਮਿਲਣਾ। ਤੇ ਅਗਲੀ ਆ ਗਈ ਐਸਯੂਵੀ ਕਾਰ ਦੀ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਆਫ ਰੋਡਿੰਗ ਕਾਰ ਹੈ, ਵਧੀਆ ਕਾਰ ਹੈ, ਆ ਪਜੈਰੋ। ਇਹ ਕਾਰ ਲੈ ਸਕਦੇ ਹੋ ਤੁਸੀਂ। ਕਿਹੜਾ ਮਾਡਲ ਹੈ?
ਦੋ ਹਜ਼ਾਰ ਸੱਤ ਹੈ ਵੀਰ ਜੀ, ਸਤਾਈ ਤੱਕ ਪਾਸਿੰਗ ਹੈ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਕਾਰ ਦੇ।
ਹਾਂਜੀ। ਹੂੰ
ਇਸ ਕਾਰ ਦੇ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਵੀਰ ਜੀ।
ਹੂੰ ਹੂੰ
ਜਿਹੜੀ ਦੀ ਡਿਮਾਂਡ ਹੈ ਪੰਜ ਲੱਖ ਪੱਚੀ ਹਜ਼ਾਰ ਰੁਪਏ ਹੈ, ਬਾਕੀ ਰੇਟ ਮੌਕੇ ਤੇ ਕਰ ਲਾਂਗੇ।
ਦਾ ਵੀ ਨੰਬਰ ਸੋਹਣਾ।
ਹਾਂਜੀ ਹਾਂਜੀ
ਤੇ ਬਾਕੀ ਇਹ ਕਾਰ ਨਾ ਨਾ ਤਾਂ ਇਹਨਾਂ ਨੂੰ ਓਨਰ ਮੈਟਰ ਕਰਨ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਤੇ ਗੱਲ ਕਰਾਂ ਸਿਰਫ ਇਹਨੂੰ ਲੋਡਿੰਗ ਮੈਟਰ ਕਰਦੀ ਹੈਗੀ। ਇਹਨੂੰ ਇਹ ਚਾਹੁੰਦੀ ਆ ਵੀ ਮੈਨੂੰ ਖੱਡਿਆਂ 'ਚ ਪਾਓ, ਮੈਨੂੰ ਰੋਡ ਤੇ ਨਾ ਭਜਾਓ, ਖੱਡਿਆਂ 'ਚ ਪਾਓ, ਰੇਤੇ 'ਚ ਪਾਓ, ਗਾਰੇ 'ਚ ਪਾਓ।
ਹਾਂ,
ਮਤਲਬ ਗੱਲ ਕਰਾਂ ਵੀ ਝੋਟਾ ਕਾਰ ਆ, ਇਹ ਕਾਰ ਤੁਸੀਂ ਲਿਜਾ ਸਕਦੇ ਆ ਮਿੱਤਰੋ, ਬਹੁਤ ਘੱਟ ਮਿਲਦੀ ਆ, ਅੱਜ ਆਪਣੇ ਲਵੇ ਖੜੀ ਹੈ। ਤੇ ਆ ਆ ਗਈ ਫੋਰਚੂਨਰ ਬਈ ਐਚ ਆਰ ਸੱਤਰ, ਇਹ ਵੀ ਲੋਕਲ ਨੰਬਰ ਦੀ ਕਾਰ ਹੈ। ਕਿਹੜਾ ਮਾਡਲ ਹੈ ਵੀਰੇ?
ਇਹ ਦੋ ਹਜ਼ਾਰ ਪੰਦਰਾਂ ਵੀਰੇ, ਫਸਟ ਓਨਰ ਦੀ ਕਾਰ ਹੈ ਵੀਰੇ, ਸਾਰੀ ਓਰੀਜਨਲ ਦੀ ਆਪਣੀ ਫੁੱਲ ਗਾਰੰਟੀ ਹੈ।
ਹੂੰ ਹੂੰ ਠੀਕ ਹੈ, ਓਕੇ।
ਇੱਕ ਲੱਖ ਸੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਆਟੋਮੈਟਿਕ ਫੋਰ ਬਾਈ ਫੋਰ।
ਇੱਕ ਸੈਂਤੀ, ਹਾਂ ਹਾਂ, ਓਕੇ।
ਹਾਂਜੀ ਹਾਂਜੀ ਬਿਲਕੁਲ ਜੀ।
ਲੈ ਦੋਨੇ ਫੋਰ ਬਾਈ ਫੋਰ ਗੱਡੀਆਂ ਬਾਈ ਆਪਣੇ ਕੋਲ, ਠੀਕ ਹੈ। ਇਹ ਕਾਰਾਂ ਲਿਜਾ ਸਕਦੇ ਹੋ।
ਇਹਦੀ ਡਿਮਾਂਡ ਹੈ ਤੇਰਾਂ ਲੱਖ ਨੱਬੇ ਹਜ਼ਾਰ ਰੁਪਏ।
ਹਾਂ, ਤੇਰਾਂ ਲੱਖ ਤੇ ਨੱਬੇ ਹਜ਼ਾਰ ਰੁਪਏ ਲੋਨ ਹੋ ਜਾਣਾ ਬਾਈ।
ਨੱਬੇ ਹਜ਼ਾਰ ਬਿਲਕੁਲ ਵੀਰੇ।
ਤੇ ਅਗਲੀ ਕਾਰ ਤੁਹਾਨੂੰ ਮੈਂ ਦਿੰਨਾ ਆਈ ਟਵੰਟੀ ਬਾਈ, ਪੈਟਰੋਲ ਦੀ। ਜੇ ਕੋਈ ਪੈਟਰੋਲ ਦੀ ਆਈ ਟਵੰਟੀ ਲੈਣ ਦਾ ਚਾਹਵਾਨ ਹੈ ਤਾਂ ਆਹ ਕਾਰ ਲਿਜਾ ਸਕਦੇ ਹੋਗੇ। ਤੇ ਵਧੀਆ ਕਾਰ ਖੜੀ ਆ ਆਪਣੇ। ਇਹ ਕਿਹੜਾ ਮਾਡਲ ਕਾਰ ਹੈ ਵੀਰੇ?
ਦੋ ਹਜ਼ਾਰ ਸੋਲਾਂ ਮਾਡਲ ਹੈ ਵੀਰੇ, ਠੀਕ ਹੈ ਨਾ, ਪੈਟਰੋਲ ਦੇ ਵਿੱਚ ਹੈਗੀ ਹੈ, ਸਾਰੀ ਕਾਰ ਜੈਨੂਅਨ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੇ ਇਹ ਆਪਾਂ ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਚਾਰ ਤੀਹ ਦੇ ਵਿੱਚ। ਤੇ ਲੋਨ ਕਿੰਨਾ ਕੁ ਹੋ ਜਾਣਾ?
ਇਹ ਤੇ ਸਾਢੇ ਕੁ ਤਿੰਨ ਲੱਖ ਰੁਪਏ ਦਾ।
ਸਾਢੇ ਤਿੰਨ ਲੱਖ।
ਹਾਂਜੀ ਵੀਰ ਜੀ।
ਅੱਛਾ, ਜਿਵੇਂ ਆਪਣੀ ਗੱਡੀਆਂ ਨਾ ਮਾੜਾ ਪੇਂਟ ਪੇਂਟ ਸ਼ੇਂਟ ਮਾੜਾ ਮੋਟਾ ਹੁੰਦਾ ਕੋਈ, ਇਹਦਾ ਤਾਂ ਵੈਸੇ ਹੁੰਦਾ ਤਾਂ ਚੱਕਰ ਨਹੀਂ ਕੋਈ।
ਪੇਂਟ ਤਾਂ ਦੇਖੋ ਵੀਰ ਜੀ ਇੱਕ ਅੱਧਾ ਪੀਸ ਹੋ ਸਕਦਾ ਹੈ, ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੈ।
ਹਾਂ ਹਾਂ ਹਾਂ, ਠੀਕ ਆ।
ਹਾਂਜੀ,
ਬਾਕੀ ਇਹ ਨਾ ਹੋਵੇ ਵੀ ਗੱਡੀ ਸਾਰੀ ਪੇਂਟ ਆ ਇਹ ਉਹ, ਹਨਾ ਵੀਰੇ?
ਪੈਸੇ ਰਿਫੰਡ ਨੇ ਜੀ।
ਬਸ ਠੀਕ ਆ।
ਬਿਲਕੁਲ
ਲੈ ਬਾਈ, ਅਗਰ ਸਾਡੇ ਲਵੋ, ਬਾਈ ਹੋਰਾਂ ਲਵੋ, ਉਰੋਂ ਕੋਈ ਗੱਡੀ ਤੁਹਾਨੂੰ ਐਕਸੀਡੈਂਟਲ ਨਿਕਲਦੀ ਆ ਮੇਜਰ, ਤਾਂ ਬਾਈ ਸਾਰੇ ਪੈਸੇ ਵਾਪਸ ਆ ਤੁਹਾਡੇ, ਬੇਚਿੰਤ ਹੋ ਕੇ ਆ ਜਾਓ।
ਹਾਂਜੀ,
ਵੈਸੇ ਤਾਂ ਗੱਲ ਕਹਿਣੀ ਬਣਦੀ ਨਹੀਂ ਸੀ, ਪਰ ਚਲੋ ਕਹਿ ਦਈਏ ਵੀ ਹਨਾ, ਟਰਸਟ ਹੁੰਦਾ ਬਾਈ, ਹਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿਉਂਕਿ ਕਹਿਣੀ ਤਾਂ ਨਹੀਂ ਬਣਦੀ ਕਿਉਂਕਿ ਬਾਈ ਹੋਰੀ ਇਦਾਂ ਦਾ ਕੰਮ ਹੀ ਨਹੀਂ ਕਰਦੇ। ਆਹ ਵੀਰੇ,
ਦੋ ਹਜ਼ਾਰ ਸਤਾਰਾਂ ਵੀਰੇ, ਵੀ ਡੀ I ਔਰ ਨੱਬੇ ਹਜ਼ਾਰ ਸਰਵਿਸ ਰਿਕਾਰਡ ਚੱਲੀ ਹੋਈ ਹੈ, ਚੰਡੀਗੜ੍ਹ ਨੰਬਰ ਹੈ, ਫਸਟ ਓਨਰ ਹੈ ਤੇ ਇਹਦੀ ਡਿਮਾਂਡ ਹੈ ਚਾਰ ਲੱਖ ਨੱਬੇ ਹਜ਼ਾਰ ਰੁਪਈਆ।
ਹਾਂਜੀ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ।
ਹਾਂਜੀ ਹਾਂਜੀ ਵੀਰ ਜੀ।
ਲੈ ਵੀ ਬਾਈ, ਆਹ ਕਾਰ ਲੈ ਜਾ ਸਕਦੇ ਹੋ ਚਾਰ ਲੱਖ ਨੱਬੇ ਹਜ਼ਾਰ ਦੇ ਵਿੱਚ, ਵਧੀਆ ਕਾਰ ਆਹ।
ਇਹ ਜੀ ਦੋ ਹਜ਼ਾਰ ਚੌਦਾਂ ਮਾਡਲ ਡੀਜ਼ਲ ਦੇ ਵਿੱਚ, ਇਹ ਵੀ ਕਾਰ ਵਧੀਆ ਕਾਰ ਹੈ, ਐਸ ਵੀਹ ਮਾਡਲ ਹੈ ਤੇ ਇਹਦੀ ਜਿਹੜੀ ਡਿਮਾਂਡ ਹੈ ਵੀਰ ਜੀ ਤਕਰੀਬਨ ਮੰਨ ਕੇ ਚੱਲੋ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ।
ਹਾਂਜੀ ਹਾਂਜੀ, ਸਿਰਫ ਲੈ ਵੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਬਈ, ਹੈ ਨਾ ਸੋਹਣੀ ਕਾਰ ਬਈ।
ਹਾਂਜੀ ਵੀਰ ਜੀ, ਹਾਂਜੀ ਜੀ ਜੀ।
ਤੇ ਆਹ ਆ ਗਈ ਆਪਣੇ ਲਵੇ ਆਈ ten grand.
ਆਈ ਟੈਨ ਗ੍ਰੈਂਡ, ਟੌਪ ਮਾਡਲ ਹੈ ਵੀਰੇ, ਪੁਸ਼ ਬਟਨ ਵਾਲਾ, ਡੀਜ਼ਲ ਦੇ ਵਿੱਚ ਹੈ।
ਹੂੰ
ਇਹਦੀ ਡਿਮਾਂਡ ਹੈਗੀ ਆ ਦੋ ਲੱਖ ਸੱਤਰ ਹਜ਼ਾਰ ਰੁਪਈਆ।
ਦੋ ਸੱਤਰ ਦੇ ਵਿੱਚ ਬਾਈ ਮਿੱਤਰੋ, ਦੋ ਸੱਤਰ ਦੇ ਵਿੱਚ ਐਵਰੇਜ ਬਹੁਤ ਸੋਹਣੀ ਮਿਲ ਜਾਣੀ ਹੈ ਤੁਹਾਨੂੰ ਕਾਰ ਦੀ।
ਹਾਂਜੀ ਹਾਂਜੀ ਹਾਂਜੀ।
ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਆ ਜਾਓ ਫਿਰ ਜੇ ਕਿਸੇ ਨੇ ਕਾਰ ਲੈਣੀ ਆ। ਆਹ ਵੀਰੇ।
ਇਹ ਜੀ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, V D I diesel ਦੇ ਵਿੱਚ, ਫਸਟ ਓਨਰ ਹੈ, ਚੰਡੀਗੜ੍ਹ ਨੰਬਰ ਹੈ ਵੀਰ।
ਹਾਂਜੀ,
ਟਾਇਰ ਟੂਰ ਵਧੀਆ ਨੇ ਕਾਰ ਦੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਇਹ ਕਾਰ ਦੀ ਡਿਮਾਂਡ ਰਹੂਗੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਵੀਰ ਜੀ।
ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ, ਚੰਡੀਗੜ੍ਹ ਨੰਬਰ ਦੀ ਕਾਰ ਆ ਬਾਈ, ਸੋਹਣੀ ਕਾਰ ਆ, ਸਵਿਫਟ ਕਾਰ ਲੱਭ ਰਹੇ ਹੋ, ਚੌਦਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਬਾਈ।
ਹਾਂਜੀ ਵੀਰ ਜੀ, ਹਾਂਜੀ।
ਤੇ ਆਹ ਕਾਰ ਆ ਗਈ ਆਪਣੇ ਲਵੇ
ਇਹ ਜੀ
ਆਲਟੋ ਕੇ ਟੈਨ, ਕੇ ਟੈਨ ਨਹੀਂ ਹੈ।
ਹਾਂਜੀ, ਆਲਟੋ K ten automatic ਹੈ ਜੀ, ਦੋ ਹਜ਼ਾਰ ਪੰਦਰਾਂ, ਰਜਿਸਟਰਡ ਸਤਾਰਾਂ, ਫਸਟ ਓਨਰ, P B ਪੈਂਹਠ ਮੋਹਾਲੀ ਦਾ ਨੰਬਰ ਹੈ।
ਹੂੰ ਹਾਂਜੀ,
ਟਾਇਰ ਟੂਰ ਬ੍ਰਾਂਡ ਨਿਊ ਨੇ ਕਾਰ ਦੇ। ਇਹਦੀ ਜਿਹੜੀ ਡਿਮਾਂਡ ਹੈ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਹੈ, ਆਪਾਂ ਦੋ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਾਂਗੇ ਬਾਈ।
ਦੋ ਲੈ ਬੋਲਦੀ ਵੀ ਹੈ।
ਬੋਲਦੀ ਹੈ, ਹਾਂ
ਤਿੰਨ ਲੱਖ ਤੇ
ਹਾਂਜੀ।
ਕਿੰਨੇ ਦੀ ਕਾਰ ਹੈ? ਦੋ ਲੱਖ, ਦੋ ਲੱਖ ਅੱਸੀ ਹੈ, ਦੋ ਅੱਸੀ ਪਚਾਸੀ ਦੀ ਬਈ।
ਤਿੰਨ ਪੰਦਰਾਂ ਡਿਮਾਂਡ ਹੈ, ਦੋ ਪਚਾਸੀ ਦੇ ਦਾਂਗੇ ਵੀਰ ਜੀ ਆਪਾਂ
ਆ ਵਿਕਲੀ ਲੈ ਵੀ, ਆਹ ਦੇਖੋ, ਐ ਨਾ ਵੀਡੀਓ ਪਾਉਣ ਤੋਂ ਪਹਿਲਾਂ ਹੀ ਵਿਕ ਜਾਂਦੀਆਂ ਕਾਰਾਂ ਬਈ ਇਹ।
ਇਹ ਵੀ ਕਾਰ। ਜੀ ਜੀ ਉੱਨੀ ਮਾਡਲ ਹੈ ਜੀ, ਡੀਜ਼ਲ ਦੇ ਵਿੱਚ, ਕਮਰਸ਼ੀਅਲ ਚ ਆ ਜਾਂਦੀ ਹੈ। ਸਾਰੇ ਪੇਪਰ ਕੰਪਲੀਟ ਨੇ ਕਾਰ ਦੇ, ਲਾਏ ਟਾਇਰ ਲੱਗੇ ਹੋਏ ਨੇ, ਇੰਜਨ ਗੇਅਰ ਦੀ ਕਾਰ ਬਹੁਤ ਵਧੀਆ ਹੈ।
ਹਾਂਜੀ ਹਾਂਜੀ,
ਬੜੇ ਜੈਨੂਅਨ ਜਿਹੇ ਰੇਟ ਤੇ ਆਪਾਂ ਕਾਰ ਦੇ ਦਾਂਗੇ। ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ, ਉਹਦੇ ਵਿੱਚ ਵੀ ਨੈਗੋਸ਼ੀਏਸ਼ਨ ਹੋ ਜਾਏਗਾ ਰੇਟ।
ਦੋ ਪਚਾਸੀ ਦੇ ਵਿੱਚ ਲੈ ਵੀ, ਅਠਾਰਾਂ ਬਟੇ ਉੱਨੀ, ਦੋ ਪਚਾਸੀ ਚ ਕਾਰ ਮਿਲ ਜਾਣੀ ਆ, ਲੈ ਜਾ ਸਕਦੇ ਹੋ ਕਾਰ ਬਈ।
ਹਾਂਜੀ ਵੀਰ ਜੀ, ਹਾਂਜੀ, ਬਿਲਕੁਲ। ਹਾਂਜੀ,
ਤੇ ਆਹ ਆ ਗਈ ਆਪਣੇ ਲਵੇ ਪੀ ਵੀ ਜ਼ੀਰੋ ਇੱਕ ਦੀ ਇੱਕ ਹੋਰ, ਦੋ ਕਾਰਾਂ ਖੜੀਆਂ ਆਪਣੇ ਕਮਰਸ਼ੀਅਲ ਦੀਆਂ।
ਇਹ ਜੀ ਦੋ ਹਜ਼ਾਰ ਅਠਾਰਾਂ, ਰਜਿਸਟਰਡ ਉੱਨੀ, ਲਾਏ ਟਾਇਰ ਲੱਗੇ ਹੋਏ ਨੇ, ਬਹੁਤ ਵਧੀਆ ਕਾਰ ਹੈ, ਪੈਟਰੋਲ ਪਲੱਸ ਸੀ ਐਨ ਜੀ, ਸਾਰੇ ਪੇਪਰ ਕੰਪਲੀਟ ਨੇ ਵੀਰੇ।
ਹਾਂ ਹਾਂ ਹਾਂਜੀ,
ਇਹ ਕਾਰ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਵੀਰ ਜੀ।
ਸਾਢੇ ਤਿੰਨ ਲੱਖ ਰੁਪਏ।
ਹਾਂ, ਆਪਾਂ ਹੋਰ ਵੀ ਐਡਜਸਟਮੈਂਟ ਕਰਕੇ ਕਾਰ ਮੰਨ ਕੇ ਚੱਲੋ ਵੀ ਸਵਾ ਕੁ ਤਿੰਨ ਲੱਖ ਦੀ ਕਾਰ ਦੇ ਦਾਂਗੇ ਔਰ ਤਿੰਨ ਲੱਖ ਰੁਪਏ ਦਾ ਆਪਾਂ ਲੋਨ ਕਰਾ ਦਾਂਗੇ ਉੱਤੇ।
ਤੇ ਬਈ ਇੱਕ ਵਾਰ ਜੋ ਤੁਸੀਂ ਆ ਗਏ, ਖਾਲੀ ਹੱਥ ਨਹੀਂ ਜਾਓਗੇ।
ਬਿਲਕੁਲ
ਮਤਲਬ ਵੀ ਇਹ ਨਹੀਂ ਹੈਗਾ ਜੋ ਤੁਹਾਨੂੰ ਉਰੇ ਰੇਟ ਦੇਤਾ ਵੀ ਹਨਾ ਯਾਰ ਬਈ ਅੜੇ ਰਹਿਣਗੇ। ਬਾਈ ਹੋਰਾਂ ਦਾ ਸੁਭਾਅ ਬਹੁਤ ਨਿੱਘਾ ਤੁਹਾਡੇ ਵਾਂਗੂ ਬਈ ਹਨਾ, ਬੇਚਿੰਤ ਹੋ ਕੇ ਆਓ, ਤੁਹਾਨੂੰ ਚੰਗੀਆਂ ਕਾਰਾਂ ਦੇਣਗੇ, ਚੰਗੇ ਰੇਟ 'ਚ ਦੇਣਗੇ, ਆਏ ਦਾ ਮਾਨਦਾਨ ਕਰਨਗੇ।
ਬਿਲਕੁਲ।
ਠੀਕ ਆ ਬਾਈ ਮਿੱਤਰੋ, ਆਓ ਚੰਗੀਆਂ ਕਾਰਾਂ ਲੈਣ ਲੈਣ ਵਾਸਤੇ। ਠੀਕ ਆ, ਤੇ ਆ ਅਗਲੀ ਆ ਗਈ ਆਪਣੇ ਲਈ ਬਾਈ।
ਆ ਜਾਓ ਜੀ। ਇਹ ਹੈ ਜੀ ਦੋ ਹਜ਼ਾਰ ਚੌਵੀ Z X I automatic, ਸਾਰੀ ਕਾਰ ਜੈਨੂਅਨ ਹੈ, ਸਿਰਫ ਚੌਦਾਂ ਹਜ਼ਾਰ ਕਿਲੋਮੀਟਰ ਚੱਲੀ ਹੈ ਵੀਰੇ।
ਹੂੰ ਅੱਛਾ,
ਹਾਂਜੀ, ਫਸਟ ਓਨਰ ਦੀ ਕਾਰ ਹੈ ਜੀ, ਫੁੱਲ ਗਾਰੰਟੀ ਵਾਲੀ ਕਾਰ ਹੈ। ਇਹਦੀ ਡਿਮਾਂਡ ਹੈ ਸੱਤ ਲੱਖ ਨੱਬੇ ਹਜ਼ਾਰ ਰੁਪਈਆ।
ਸੱਤ ਲੱਖ ਨੱਬੇ ਹਜ਼ਾਰ ਡਿਮਾਂਡ ਬਾਈ। ਆ ਜਾਓ, ਠੀਕ ਆ, ਨੱਬੇ ਹਜ਼ਾਰ ਵੱਧ ਤੋਂ ਵੱਧ ਲੱਖ ਸਵਾ ਲੱਖ ਦੇ ਕੇ ਲੋਨ ਵੀ ਕਰਾ ਲਾਂਗੇ, ਈਜ਼ੀਲੀ ਹੋ ਜਾਊਗਾ ਬਾਈ।
ਹਾਂਜੀ ਹਾਂਜੀ, ਈਜ਼ੀਲੀ ਹੋ ਜਾਏਗਾ। ਹਾਂਜੀ ਹਾਂਜੀ।
ਤੇ ਆਹ ਦੋ ਕਾਰਾਂ ਰਹਿ ਗਈਆਂ ਆਪਣੇ ਲਵੇ, ਹੈਗੀ ਆ ਇੱਕ ਆਈ ਟਵੰਟੀ ਇਹ।
ਇਹ ਜੀ ਦੋ ਹਜ਼ਾਰ ਸੋਲਾਂ, ਰਜਿਸਟਰਡ ਸਤਾਰਾਂ, ਡੀਜ਼ਲ ਦੇ ਵਿੱਚ ਹੈ ਜੀ, ਸਪੋਰਟਸ ਵੇਰੀਐਂਟ ਹੈ, ਅਲਾਏ ਟਾਇਰ ਐਕਸਟਰਾ ਲੱਗੇ ਹੋਏ ਨੇ, ਇੰਜਨ ਗੇਅਰ ਦੀ ਬਹੁਤ ਵਧੀਆ ਕਾਰ ਹੈ ਜੀ, FULL GUARANTEE ਹੈ।
ਹਾਂਜੀ ਹਾਂਜੀ
ਇਹਦੀ ਡਿਮਾਂਡ ਹੈ ਸਾਢੇ ਪੰਜ ਲੱਖ ਰੁਪਈਆ।
ਸਾਢੇ ਪੰਜ ਲੱਖ ਰੁਪਏ ਬਾਈ।
ਹਾਂਜੀ ਹਾਂਜੀ
ਇਹ ਹੈਗਾ ਸਾਢੇ ਪੰਜ ਲੱਖ ਰੁਪਈਆਂ ਦੀ ਬਾਈ।
ਜੀ।
ਸੱਠ ਸੱਤਰ ਹਜ਼ਾਰ ਲੱਖ ਦੇ ਕੇ ਉਹਦੇ ਵੀ ਲੋਨ ਹੋ ਜਾਣਾ। ਆ ਲਾਸਟ ਕਾਰ ਆ ਗਈ ਵਰਨਾ, ਇਹ ਮਾਡਲ ਕਿਹੜਾ ਹੈ?
ਦੋ ਹਜ਼ਾਰ ਚੌਦਾਂ ਵੀਰੇ, ਪੰਜਾਬ ਨੰਬਰ ਹੈ, ਇੰਜਨ ਗੇਅਰ ਦੀ FULL GUARANTEE ਹੈ ਕਾਰ ਦੀ, ਅਲਾਏ ਟਾਇਰ ਐਕਸਟਰਾ ਲੱਗੇ ਹੋਏ ਨੇ।
ਹਾਂਜੀ, ਹਾਂ,
ਇਹਦੀ ਜਿਹੜੀ ਡਿਮਾਂਡ ਹੈ ਵੀਰੇ ਚਾਰ ਲੱਖ ਨੱਬੇ ਹਜ਼ਾਰ ਰੁਪਈਆ।
ਚਾਰ ਲੱਖ ਤੇ ਨੱਬੇ ਹਜ਼ਾਰ ਤੇ ਚੌਦਾਂ ਮਾਡਲ ਬਾਈ, ਤੋੜ ਲਾਂਗੇ।
ਉਹਦੇ ਵਿੱਚ ਵੀ ਰੇਟ ਕਰ ਲਾਂਗੇ ਮੌਕੇ ਤੇ, ਕੋਈ ਚੱਕਰ ਨਹੀਂ।
ਤੇ ਬਾਈ ਮਿੱਤਰੋ, ਇਹ ਸੀਗੇ ਅੱਜ ਦੀਆਂ ਕਾਰਾਂ। ਕਿਸੇ ਨੇ ਕੋਈ ਕਾਰ ਲੈਣੀ ਆ, ਇੱਕ ਵਾਰ ਕ੍ਰਿਸਟਲ ਕਾਰਸ ਤੇ ਆ ਜਾਓ, ਮੋਹਾਲੀ ਸੈਕਟਰ ਇੱਕ ਸੌ ਸਤਾਈ ਦੇ ਵਿੱਚ। ਵਧੀਆ ਕਾਰਾਂ ਉਰੋਂ ਤੁਹਾਨੂੰ ਮਿਲਣਗੀਆਂ। ਹੋਰ ਵੀ ਬਹੁਤ ਕਾਰਾਂ ਗੁਰਪ੍ਰੀਤ ਪਿੱਛੇ ਦਿਖਾ ਰਿਹਾ ਹੋਊਗਾ ਤੁਹਾਨੂੰ ਬਈ, ਹਨਾ। ਇਹ ਸਾਰੀਆਂ ਕਾਰਾਂ ਆਪਾਂ ਪਿਛਲੇ ਵਲੌਗ 'ਚ ਬਣਾਈਆਂ ਸੀਗੀਆਂ। ਕੋਈ ਵੀ ਕਾਰ ਅਗਰ ਤੁਹਾਨੂੰ ਉਹਨਾਂ 'ਚੋਂ ਜੱਚਦੀ ਹੈ, ਇਸ ਵਲੌਗ 'ਚ ਜੱਚਦੀ ਹੈ, ਤਾਂ ਬਾਈ ਹੋਰਾਂ ਲਵੇ ਆ ਕੇ ਕਾਰਾਂ ਦੀ ਡਿਟੇਲ ਲੈ ਕੇ ਕਾਰ ਖਰੀਦ ਸਕਦੇ ਹੋ। ਬੇਚਿੰਤ ਹੋ ਕੇ ਆਓ, ਤੁਹਾਡੇ ਨਾਲ ਕੋਈ ਦਿੱਕਤ ਨਹੀਂ ਹੋਣੀ ਬਈ। ਚੱਲੀਏ ਫਿਰ ਵੀਰ ਆਪਾਂ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਵੀਰੇ।